ਕਿ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਜਿਹੜੀ ਪਾਬੰਦੀ ਪੰਜਾਬ ਸਰਕਾਰ ਨੇ ਪਿਛਲੇ ਸਾਲ ਲਾਈ ਸੀ, ਉਹ ਮਾਣਯੋਗ ਕੋਰਟ ਨੇ ਹਟਾਈ ਹੈ। ਇਸ ਸਾਰੇ ਦੇ ਉੱਤੇ ਤਕਨੀਕੀ ਪੱਖ ਕੀ ਹੈ ਜੀ?
ਹਾਈਬ੍ਰਿਡ ਸੀਡ ਜਿਹੜੀ ਉਹ ਲੈਬ ਵਿੱਚ ਬਣਾਏ ਜਾਂਦੇ ਨੇ, ਉਹ ਜੀਐਮ ਸੀਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਬੇਸਿਕਲੀ ਜਦੋਂ ਆਪਾਂ ਕੁਦਰਤ ਦੀ ਕਿਸੇ ਚੀਜ਼ ਨਾਲ ਛੇੜਖਾਨੀ ਕਰਦੇ ਹਾਂ ਤਾਂ ਉਹਦੇ ਵਿੱਚ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਨੇ।
ਹਾਂ, ਜੈਨੇਟਿਕਲੀ ਮੋਡੀਫਾਈਡ ਜੀ। ਬਿਲਕੁਲ।
ਉਹ ਕਮੀਆਂ, ਸਭ ਨਾਲੋਂ ਵੱਡੀ ਕਮੀ ਜਿਹੜੀ ਹੈਗੀ ਉਹ ਹੈਗੀ ਹੈ ਬਰੋਕਨ ਦੀ।
ਹੂੰ
ਇਹਨਾਂ ਸੀਡਸ ਦੇ ਵਿੱਚ ਜਿਹੜੀ ਬਰੋਕਨ ਦੀ ਮਿਕਦਾਰ ਹੈ ਲਗਭਗ ਪੰਜਾਹ ਪਰਸੈਂਟ ਹੁੰਦੀ ਹੈ, ਜਦੋਂ ਕਿ F C I ਜਿਹੜੀ government of India rice miller ਤੋਂ ਰਾਈਸ ਲੈਂਦੀ, ਉਹਦੇ ਵਿੱਚ ਪੱਚੀ ਪਰਸੈਂਟ ਤੱਕ ਬਰੋਕਨ ਅਲਾਓ ਹੁੰਦਾ। ਇਹ ਜਿਹੜਾ ਬੀਜ ਹੈ, ਇਹਦਾ ਤੁਹਾਨੂੰ ਵੀ ਪਤਾ ਹੈ, ਇਹ ਲੰਬੇ ਸਮੇਂ ਇੱਕ ਸੌ ਚਾਲੀ ਪੰਜਾਹ ਦਿਨ 'ਚ ਤਿਆਰ ਹੁੰਦਾ ਹੈ। ਪੰਜਾਬ ਦੇ ਰਿਹਾਇ ਬਸ਼ਿੰਦੇ ਹੋਣ ਦੇ ਨਾਤੇ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਪਾਣੀ ਦੀ ਖਪਤ ਬਹੁਤ ਜ਼ਿਆਦਾ ਕਰਦੀ। ਇਹ ਲੰਬਾ ਸਮਾਂ ਦੀ ਫਸਲ ਹੋਣ ਦੇ ਕਾਰਨ ਪਾਣੀ ਦੀ ਜਿਹੜੀ ਇਹਦੀ ਖਿੱਚਣ ਦੀ ਸਮਰੱਥਾ ਹੈ ਉਹ ਬਹੁਤ ਜ਼ਿਆਦਾ, ਜਿਸ ਕਾਰਨ ਪੰਜਾਬ ਦਾ water table day by day ਥੱਲੇ ਜਾ ਰਿਹਾ।
ਜੀ ਬਿਲਕੁਲ ਜਾ ਰਹੀ ਹੈ।
ਸਾਡੀ ਮੰਗ ਸਿਰਫ Hybrid Seeds ਨੂੰ ਬੈਨ ਕਰਨ ਦੀ ਸੀ, ਲੇਕਿਨ ਪੰਜਾਬ ਸਰਕਾਰ ਨੇ ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ, ਪਾਣੀ ਦਾ ਲੈਵਲ ਥੱਲੇ ਜਾਂਦੇ ਨੂੰ ਦੇਖਦੇ ਹੋਏ ਪੂਸਾ ਚੁਤਾਲੀ ਉੱਪਰ ਵੀ ਬੈਨ ਕਰ ਦਿੱਤਾ ਸੀ। ਪਰ ਹੁਣ ਜਿਹੜੇ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਉਹ ਹਾਈਬ੍ਰਿਡ ਸੀਡ ਜਿਹੜਾ ਸਰਕਾਰ ਨੇ ਅਲਾਓ ਕੀਤਾ ਕਿ ਉਹਦੀ ਬਿਜਾਈ ਫਾਰਮਰ ਕਰ ਸਕਦਾ ਹੈ। ਅਸੀਂ ਵੀ ਅੱਜ ਇਹੀ ਮੰਗ ਕਰ ਰਹੇ ਹਾਂ ਕਿ ਕਿਤੇ ਨਾ ਕਿਤੇ ਹਾਈ ਕੋਰਟ ਦੇ ਵਿੱਚ ਇਸ ਗੱਲ ਦੇ ਉੱਪਰ ਦੁਬਾਰਾ ਰਿਵਿਊ ਪਟੀਸ਼ਨ ਪਾਈ ਜਾਵੇ।
ਜੀ
ਇਹ ਜਿਹੜਾ ਹਾਈਬ੍ਰਿਡ ਸੀਡ ਹੈ ਬੇਸਿਕਲੀ ਕੇਂਦਰ ਸਰਕਾਰ ਵੱਲੋਂ ਪ੍ਰਮਾਣਿਤ ਹੁੰਦੇ ਨੇ, ਸਟੇਟ ਇਸ ਨੂੰ ਪ੍ਰਮਾਣਿਤ ਨਹੀਂ ਕਰਦੀ।
ਜੀ।
ਉਸ ਮੰਗ ਨੂੰ ਲੈ ਕੇ ਅਸੀਂ ਕੇਂਦਰੀ ਮੰਤਰੀ ਨੂੰ ਮਿਲੇ ਸੀਗੇ। ਉਹਨਾਂ ਨੇ ਸਾਡੀ ਔਰ ਪੰਜਾਬ ਸਰਕਾਰ ਦੀ ਸਹਿਮਤੀ ਦੇ ਨਾਲ ਇੱਕ ਟੀਮ ਬਣਾਈ ਸੀ। ਉਹਨਾਂ ਨੇ ਆਈ I T Kharagpur ਨੂੰ ਆਰਡਰ ਕੀਤਾ ਸੀ ਕਿ ਤੁਸੀਂ ਇੱਕ ਆਪਣੀ ਟੀਮ ਲੈ ਕੇ ਪੰਜਾਬ 'ਚ ਜਾਓ ਔਰ ਉੱਥੇ ਜਾ ਕੇ ਫਿਜ਼ੀਕਲੀ ਜਾਂਚ, ਮਿਲ ਦੇ ਸੈਂਪਲ ਲੈ ਕੇ ਦੇ ਵਿੱਚ ਮਿਲ ਨੂੰ ਚਲਾ ਕੇ ਉਹਦੀ ਇੱਕ ਰਿਪੋਰਟ ਤਿਆਰ ਕੀਤੀ ਜਾਵੇ। ਉਸ ਸਮੇਂ ਉਸ ਰਿਪੋਰਟ ਨੂੰ ਜਨਤਕ ਕਰਨਾ ਸੀਗਾ, ਲੇਕਿਨ ਵਕਤ ਦੇ ਨਾਲ ਸਰਕਾਰ ਦੇ ਪ੍ਰੈਸ਼ਰ, ਕਿਸਾਨਾਂ ਦਾ ਵਿਦਰੋਹ, ਕਿਸਾਨਾਂ ਵਿੱਚ ਰੋਹ ਸੀ, ਉਹ ਜਿਹੜੀ ਸਾਡੀ ਆਈ I T Kharagpur the report ਆਉਣੀ ਸੀ, ਜਿਹੜੀ ਕਿ ਸਾਨੂੰ ਹੰਡਰਡ ਪਰਸੈਂਟ ਸ਼ੋਰ ਹੈ ਕਿ ਸਾਡੇ ਹੱਕ 'ਚ ਆਉਣੀ ਸੀ, ਕਿਉਂਕਿ ਬਰੋਕਨ ਤਾਂ ਜੋ ਫਿਜ਼ੀਕਲੀ ਆਉਣਾ ਸੀ ਉਹੀ ਆਉਣਾ ਸੀ।
ਜੀ ਹੂੰ ਜੀ ਬਿਲਕੁਲ।
ਲੇਕਿਨ ਐਫ ਐਫ ਉਹ ਰਿਪੋਰਟ ਨੂੰ ਆਪਣੇ ਤੱਕ ਰੱਖ ਲਿਆ, ਆਪਣੇ ਤੱਕ ਦਬਾ ਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ program ਕੀ ਚਾਹੁੰਦਾ ਹੈ ਪੰਜਾਬ। ਇਸ ਵਕਤ ਮੇਰੇ ਆਲੇ ਦੁਆਲੇ ਕੈਮਰੇ ਦੀ ਨਜ਼ਰ ਰਾਹੀਂ ਤੁਹਾਨੂੰ ਜੋ ਦਿਖਾਈ ਦੇ ਰਿਹਾ ਹੈ, ਇਹ ਪੰਜਾਬ ਦੀ ਉਪਜਾਊ ਭੋਏ ਦੇ ਵਿੱਚ ਖੜਿਆ ਹੋਇਆ ਕੰਧ ਵਾਂਗ ਕਿਸਾਨ ਦੀ ਮਿਹਨਤ ਦੀ ਮੂੰਹ ਬੋਲਦੀ ਤਸਵੀਰ ਝੋਨਾ ਹੈ। ਇਸ ਦੀ ਜਿਹੜੀ ਕਿਸਮ ਹੈ ਜਿਹੜੀ ਇਸ ਵਕਤ ਲੱਗੀ ਹੋਈ ਹੈ, ਇਹ ਹੈ ਜੀ ਪੀ ਆਰ ਇੱਕ ਸੌ ਛੱਬੀ। ਝੋਨੇ ਦੇ ਖੇਤਾਂ ਦੇ ਵਿੱਚ ਇਸ ਕਰਕੇ ਆਉਣਾ ਪਿਆ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਦਿਨ ਪਹਿਲਾਂ ਇੱਕ ਆਦੇਸ਼ ਜਾਰੀ ਕੀਤਾ ਹੈ ਪੰਜਾਬ ਸਰਕਾਰ ਨੇ। ਉਹ ਆਦੇਸ਼ ਕੀ ਹੈ? ਉਹ ਇਹ ਹੁਕਮ ਜਾਰੀ ਕੀਤਾ ਮਾਣਯੋਗ ਅਦਾਲਤ ਨੇ ਕਿ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਖਰੀਦ ਏਜੰਸੀਆਂ ਇਹ ਯਕੀਨੀ ਬਣਾਉਣ ਕਿ ਜਿਹੜੇ ਹਾਈਬ੍ਰਿਡ ਬੀਜ ਨੇ, ਉਹਨਾਂ ਤੋਂ ਪੈਦਾ ਹੋਈਆਂ ਜਿਹੜੀਆਂ ਫਸਲਾਂ ਨੇ, ਉਹਨਾਂ ਦੀ ਖਰੀਦ ਯਕੀਨੀ ਬਣਾਈ ਜਾਵੇ, ਜਿਹੜੀ ਕਿ ਹੁਣ ਤੱਕ ਬੰਦ ਕੀਤੀ ਹੋਈ ਸੀ। ਬੰਦ ਕਿਉਂ ਕੀਤੀ ਗਈ ਸੀ? ਬੰਦ ਇਸ ਕਰਕੇ ਕੀਤੀ ਗਈ ਸੀ ਕਿ ਝੋਨੇ ਦੇ ਜਿਹੜੇ ਹਾਈਬ੍ਰਿਡ ਬੀਜ ਨੇ, ਜਾਂ ਜਿਨ੍ਹਾਂ ਨੂੰ ਆਪਾਂ ਜੈਨੇਟਿਕਲੀ ਮੋਡੀਫਾਈਡ ਜੀ ਐਮ ਬੀਜ ਕਹਿ ਦਿੰਦੇ ਆ, ਜਿਸ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਆਉਂਦੀਆਂ ਨੇ, ਉਹਨਾਂ ਬੀਜਾਂ ਦੇ ਕਰਕੇ ਜਿਹੜੇ ਫਾਇਦੇ ਜਾਂ ਜਿਹੜੇ ਨੁਕਸਾਨ ਹੁੰਦੇ ਸੀ ਕੁਦਰਤ ਨੂੰ, ਵਾਤਾਵਰਨ ਨੂੰ, ਕਿਸਾਨਾਂ ਨੂੰ, ਜਾਂ ਸਭ ਤੋਂ ਮਹੱਤਵਪੂਰਨ ਕੜੀ Miller Association Punjab, Rice Millers Association Punjab, Rice Miller Association Punjab ਨੇ ਰਾਹੀਂ ਪੰਜਾਬ ਸਰਕਾਰ ਦੇ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਸੀ ਮਾਣਯੋਗ ਅਦਾਲਤ ਦੇ ਵਿੱਚ ਕਿ ਇਹ ਜਿਹੜੀਆਂ ਹਾਈਬ੍ਰਿਡ ਕਿਸਮ ਦੀਆਂ ਝੋਨੇ ਦੀਆਂ ਫਸਲਾਂ ਨੇ ਜਾਂ ਝੋਨੇ ਦੀਆਂ ਕਿਸਮਾਂ ਨੇ ਜਿਹੜੀਆਂ ਹਾਈਬ੍ਰਿਡ ਨੇ, ਜਿਹੜੀਆਂ ਕਿ ਵਿਦੇਸ਼ੀ ਧਰਤੀ ਤੋਂ ਆਈਆਂ ਹੋਈਆਂ ਨੇ ਜਾਂ ਜਿਨ੍ਹਾਂ ਨੂੰ ਲੈਬ ਦੇ ਵਿੱਚ, ਲੈਬੋਰਟਰੀ ਦੇ ਵਿੱਚ ਵਿਕਸਿਤ ਕੀਤਾ ਹੋਇਆ, ਇਸ ਦੇ ਨੁਕਸਾਨ ਬਹੁਤ ਨੇ। ਔਰ ਸਭ ਤੋਂ ਵੱਡਾ ਜਿਹੜਾ ਵਿੱਤੀ ਨੁਕਸਾਨ ਹੈ, ਆਰਥਿਕ ਨੁਕਸਾਨ ਹੈ, ਉਹ ਨੁਕਸਾਨ ਦੋ ਧਿਰਾਂ ਨੂੰ ਝੱਲਣਾ ਪੈਂਦਾ ਹੈ। ਪਹਿਲੀ ਧਿਰ ਉਹ ਜਿਹੜੀ ਧਿਰ ਇਹ ਜੀ ਐਮ ਬੀਜ ਜਾਂ ਹਾਈਬ੍ਰਿਡ ਬੀਜ ਮਹਿੰਗੇ ਭਾਅ ਦੇ ਉੱਤੇ ਡੀਲਰਾਂ ਤੋਂ ਖਰੀਦ ਕੇ ਸਖਤ ਮਿਹਨਤ ਕਰਕੇ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਨਜ਼ਰ ਆ ਰਿਹਾ ਖੇਤਾਂ ਦੇ ਵਿੱਚ ਬੀਜਦੀ ਹੈ, ਸਾਂਭ ਸੰਭਾਲ ਕਰਦੀ ਹੈ, ਫਿਰ ਪਤਾ ਨਹੀਂ ਕਿ ਕਦੋਂ ਸੋਕਾ ਆ ਜੇ, ਕਦੋਂ ਡੋਬਾ ਆ ਜੇ ਜਾਂ ਕੋਈ ਹੋਰ ਕੁਦਰਤੀ ਆਫਤ ਆ ਜੇ, ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਰੂਪ ਦੇ ਵਿੱਚ ਹੁਣ ਆਈ ਹੋਈ ਹੈ। ਪਹਿਲਾਂ ਤਾਂ ਨੁਕਸਾਨ ਜਿਹੜਾ ਹੈ ਉਹ ਕਿਸਾਨ ਨੂੰ ਹੁੰਦਾ, ਕਿਉਂਕਿ ਕਿਸਾਨ ਨੂੰ ਪੰਜਾਬ ਸਰਕਾਰ ਦੀ ਮਨਾਹੀ ਕਾਰਨ ਕਿ ਅਸੀਂ ਇਹ ਜਿਹੜੇ ਹਾਈਬ੍ਰਿਡ ਬੀਜ ਦੇ ਝੋਨੇ ਨੇ ਜਾਂ ਫਸਲਾਂ ਨੇ, ਅਸੀਂ ਇਸ ਨੂੰ ਨਹੀਂ ਖਰੀਦਾਂਗੇ। ਪਹਿਲਾ ਨੁਕਸਾਨ ਕਿਸਾਨ ਨੂੰ ਹੁੰਦਾ ਕਿ ਤੈਅ ਜਿਹੜਾ ਰੇਟ ਹੁੰਦਾ ਹੈ ਉਹ ਰੇਟ ਉਹਨਾਂ ਨੂੰ ਨਹੀਂ ਮਿਲ ਪਾਉਂਦਾ ਹੈ, ਕਿਉਂਕਿ ਪਾਬੰਦੀ ਲੱਗੀ ਹੁੰਦੀ ਹੈ। ਦੂਜਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਝੱਲਣਾ ਪੈਂਦਾ ਹੈ, ਜਿਨ੍ਹਾਂ ਨੂੰ ਬਲਕ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਝੱਲਣਾ ਪੈਂਦਾ, ਉਹ ਹੈ ਪੰਜਾਬ ਰਾਈਸ ਮਿਲਰਜ਼ ਐਸੋਸੀਏਸ਼ਨ। ਤੁਹਾਨੂੰ ਪਤਾ ਕਿ ਜਿਹੜੀ ਕਣਕ ਦੀ ਖਰੀਦ ਹੈ ਉਹ ਸਿੱਧੇ ਤੌਰ ਦੇ ਉੱਤੇ food corporation of India ਜਾਂ ਵੱਖ-ਵੱਖ ਜਿਹੜੀਆਂ ਖਰੀਦ ਏਜੰਸੀਆਂ ਨੇ ਉਹਨਾਂ ਦੇ ਰਾਹੀਂ ਸਿੱਧੇ ਰੂਪ 'ਚ ਹੋ ਕੇ ਗੋਦਾਮਾਂ ਦੇ ਵਿੱਚ ਚਲੀ ਜਾਂਦੀ ਹੈ। ਜਿਹੜੀ ਵੀ ਡਿਮਾਂਡ ਜਿਹੜੇ ਸੂਬੇ ਦੇ ਰਾਹੀਂ ਜਿੰਨੀ ਵੀ ਉਹਨਾਂ ਦਾ ਜਿਹੜਾ ਇੱਕ ਨਿਸ਼ਚਿਤ ਕੋਟਾ ਹੈ ਉਹ ਦਿੱਤਾ ਹੋਇਆ। ਪਰ ਝੋਨੇ ਦਾ ਕੀ ਹੈ ਕਿ ਝੋਨੇ ਦੀ ਪਹਿਲਾਂ ਛਟਾਈ, ਸਫਾਈ, ਉਸ ਤੋਂ ਬਾਅਦ ਕਢਾਈ, ਉਹ ਸਾਰਾ ਕੁਝ ਪੰਜਾਬ ਮਿਲਰ ਐਸੋਸੀਏਸ਼ਨ ਨੇ ਕਰਨਾ ਹੁੰਦਾ, ਜਾਂ ਜਿਨ੍ਹਾਂ ਨੂੰ ਆਪਾਂ ਸ਼ੈਲਰ ਕਹਿ ਦਿੰਦੇ ਹਾਂ, ਸ਼ੈਲਰ ਮਾਲਕਾਂ ਨੇ ਕਰਨਾ ਹੁੰਦਾ।
ਸ਼ੈਲਰ ਮਾਲਕਾਂ ਦੇ ਇਤਰਾਜ਼ ਕਈ ਸੀਗੇ, ਤਕਨੀਕੀ ਇਤਰਾਜ਼ ਬਹੁਤ ਸੀਗੇ। ਤਕਨੀਕੀ ਇਤਰਾਜ਼ ਇਹ ਸੀ ਕਿ ਸਭ ਤੋਂ ਵੱਡੀ ਗੱਲ ਕਿ ਜਿਹੜੇ ਇਹ ਜੀ ਐਮ ਬੀਜ ਨੇ ਜਾਂ ਹਾਈਬ੍ਰਿਡ ਬੀਜ ਨੇ, ਇਹਨਾਂ ਬੀਜਾਂ ਨੂੰ ਜਦੋਂ ਸੋਧਿਆ ਜਾਂਦਾ ਹੈ ਜਾਂ ਜਦੋਂ ਇਹਨਾਂ ਦੀ ਸਾਫ਼ ਸਫਾਈ ਅਤੇ ਛਟਾਈ ਕੀਤੀ ਜਾਂਦੀ ਹੈ, ਤਾਂ ਇਸ ਦੇ ਵਿੱਚ ਜਿਹੜੀ ਕਿਣਕਾ ਜਾਂ tota ਕਹਿ ਲਈਏ, ਉਹ ਟੋਟੇ ਦੀ ਪ੍ਰਤੀਸ਼ਤਤਾ ਜਿਹੜੀ ਹੈ ਉਹ ਲਗਭਗ ਪੰਜਾਹ ਫੀਸਦ ਹੋ ਜਾਂਦੀ ਹੈ। ਮੰਨ ਲਓ ਕਿ ਕੁਆਂਟਲ ਜਾਂ ਜਾਂ ਸਵਾ ਕੁਆਂਟਲ ਦੇ ਕਰੀਬ ਝੋਨੇ ਝੋਨੇ ਦੀ ਛਟਾਈ ਕੀਤੀ ਜਾਂ ਉਸ ਦੇ ਵਿੱਚੋਂ ਚੌਲ ਕੱਢੇ ਗਏ, ਤਾਂ ਅੱਧਾ tota ਨਿਕਲ ਜਾਣਾ ਤੇ ਉਹ tota ਫਿਰ ਮਾਰਕੀਟ ਦੇ ਵਿੱਚ ਨਾ ਵਿਕਦਾ ਹੈ, ਨਾ ਉਸ ਨੂੰ fci ਹੀ ਖਰੀਦਦੀ ਹੈ। ਇਹ ਸਭ ਤੋਂ ਵੱਡੀ ਦਿੱਕਤ ਹੈ। fci ਨੇ ਆਪ ਰਿਕਮੈਂਡ ਕੀਤਾ ਹੁੰਦਾ, fci ਹੀ ਨਹੀਂ ਖਰੀਦਦੀ ਹੈ। ਇਸ ਕਰਕੇ ਮਿਲਰ ਐਸੋਸੀਏਸ਼ਨ ਦਾ ਇਹ ਬਹੁਤ ਵੱਡਾ ਇਤਰਾਜ਼ ਸੀ ਕਿ ਭਾਈ ਸਾਡੇ ਕੋਲੇ ਸਟਾਕ ਹੋਇਆ ਝੋਨਾ ਪਿਆ ਰਹਿ ਜਾਂਦਾ ਜਾਂ ਚੌਲ ਪਏ ਰਹਿ ਜਾਂਦੇ ਨੇ, ਜਿਸ ਦੇ ਵਿੱਚ tota ਖਾਸੀ ਵੱਡੀ ਮਾਤਰਾ ਦੇ ਵਿੱਚ ਹੁੰਦਾ ਤੇ ਸਾਡਾ ਜਿਹੜਾ ਆਰਥਿਕ ਨੁਕਸਾਨ ਆ ਉਹ ਵੱਡੇ ਪੱਧਰ ਤੇ ਉੱਤੇ ਹੁੰਦਾ। ਇੱਕ ਛੋਟੀ ਜਿਹੀ ਗੱਲ ਹੋਰ ਦੱਸਦੇ ਹਾਂ ਕਿ ਇਸ ਵਾਰ ਪੰਜਾਬ ਦੀ ਜਿਹੜੀ ਕੁੱਲ ਰਕਬਾ ਹੈ ਝੋਨੇ ਦੇ ਹੇਠ ਉਹ ਬੱਤੀ ਪੁਆਇੰਟ ਚਾਰ ਨੌ ਲੱਖ ਹੈਕਟੇਅਰ ਹੈ। ਮਤਲਬ ਕਿ ਇੰਨੇ ਲੱਖ ਹੈਕਟੇਅਰ ਜਿਹੜਾ ਝੋਨਾ ਹੈ ਉਹ ਪੰਜਾਬ ਦੇ ਵਿੱਚ ਬੀਜਿਆ ਗਿਆ ਅਤੇ ਜਿਹੜੇ ਹਾਈਬ੍ਰਿਡ ਬੀਜ ਦੇ ਜਿਹੜੇ ਝੋਨੇ ਲਗਾਏ ਗਏ ਨੇ ਵੱਖ-ਵੱਖ ਨਵੀਆਂ ਕਿਸਮਾਂ ਦੇ, ਉਹ ਲਗਭਗ ਦੋ ਫੀਸਦ ਦੋ ਲੱਖ ਹੈਕਟੇਅਰ ਦੇ ਕਰੀਬ ਜਿਹੜੀ ਭੋਏ ਹੈ ਉਸ ਦੇ ਉੱਤੇ ਝੋਨਾ ਲਾਇਆ ਗਿਆ, ਜਿਹੜੀ ਜਿਹੜੀ ਕਿ ਕੁੱਲ ਝੋਨੇ ਦਾ ਜਿਹੜਾ ਰੂਪ ਬਣਦਾ ਹੈ ਜਾਂ ਕੁੱਲ ਝੋਨੇ ਦੀ ਜਿਹੜੀ ਆਪਾਂ ਕਹਿ ਲਈਏ ਕਿ ਉਸ ਦੀ ਜਿਹੜੀ ਕੁੱਲ ਮਾਲ ਬਣਦਾ ਹੈ ਉਸ ਦਾ ਛੇ ਫੀਸਦ ਹੈ। ਤਾਂ ਇਹ ਖਾਸੀ ਵੱਡੀ ਮਤਲਬ ਮਿਕਦਾਰ ਹੋ ਜਾਂਦੀ ਆ ਜੇਕਰ ਉਸ ਮਿਕਦਾਰ ਨੂੰ ਖਰੀਦਿਆ ਜਾਏਗਾ ਜਾਂ ਨਹੀਂ ਖਰੀਦਿਆ ਜਾਏਗਾ। ਹੁਣ ਮਿਲਰ ਐਸੋਸੀਏਸ਼ਨ ਪੰਜਾਬ ਜਿਹੜੀ ਕਿ ਸਿੱਧੇ ਤੌਰ ਦੇ ਉੱਤੇ ਇਸ ਦੀ ਭੁਗਤ ਭੋਗੀ ਹੈ ਜਾਂ ਆਰਥਿਕ ਨੁਕਸਾਨ ਝੱਲਦੀ ਹੈ ਇਸ ਸਾਰੇ ਮਾਮਲੇ ਦੇ ਕਰਕੇ, ਜਾਂ ਕਿਸਾਨ ਜਿਹੜੇ ਨੁਕਸਾਨ ਝੱਲਦੇ ਨੇ, ਸਭ ਤੋਂ ਪਹਿਲਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਮਿਲਰ ਐਸੋਸੀਏਸ਼ਨ ਕਿਉਂ ਹਾਈ ਕੋਰਟ ਕੋਲੇ ਗਈ ਜਾਂ ਮਿਲਰ ਐਸੋਸੀਏਸ਼ਨ ਕਿਉਂ ਪੰਜਾਬ ਸਰਕਾਰ ਦੇ ਕੋਲ ਗਈ ਸੀ ਪਿਛਲੇ ਤੋਂ ਪਿਛਲੇ ਵਰੇ ਵੀ ਪਿਛਲੇ ਵਰੇ ਵੀ ਤੇ ਦਬਾਅ ਪਾ ਕੇ ਇਹ ਹਾਈਬ੍ਰਿਡ ਬੀਜ ਨੇ ਜਿਹੜੇ ਇਹ ਪੰਜਾਬ ਦੀ ਧਰਤੀ ਦੇ ਉੱਤੇ ਝੋਨੇ ਦੇ ਰੂਪ ਦੇ ਵਿੱਚ ਨਹੀਂ ਉੱਗਣ ਦਿੱਤੇ। ਇਸ ਦੀਆਂ ਤਕਨੀਕੀ ਖਾਮੀਆਂ ਕੀ ਨੇ, ਕਮੀਆਂ ਕੀ ਨੇ, ਕਿਹੜੇ ਬੀਜ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਲਾਏ ਜਾਣ, ਸਰਕਾਰ ਵੱਲੋਂ ਖਰੀਦੇ ਜਾਣ, ਕਿਸਾਨ ਵੱਲੋਂ ਵੇਚੇ ਜਾਣ ਅਤੇ ਝੋਨੇ ਦੇ ਰੂਪ ਦੇ ਵਿੱਚ ਜਾਂ ਚੌਲਾਂ ਦੇ ਰੂਪ ਦੇ ਵਿੱਚ ਮਿਲਰ ਐਸੋਸੀਏਸ਼ਨ ਅੱਗੇ ਫਿਰ ਉਹਨਾਂ ਦਾ ਜਿਹੜਾ ਨਿਪਟਾਰਾ ਹੈ, ਸੁਧਾਈ ਤੋਂ ਲੈ ਕੇ ਛਟਾਈ ਤੱਕ ਨਿਪਟਾਰਾ ਜਿਹੜਾ ਹੈ ਉਹ ਕਰੇ। ਸੋ ਸਾਡੇ ਨਾਲ ਅੱਜ ਫੋਨ ਲਾਈਨ ਦੇ ਉੱਤੇ ਕੋਸ਼ਿਸ਼ ਕੀਤੀ ਸੀ ਕਿ ਅਸੀਂ ਵੀਡੀਓ ਕਾਲ ਦੇ ਰਾਹੀਂ ਜੁੜੀਏ, ਪਰ ਰੁਝੇਵੇਂ ਕਈ ਵਾਰ ਸਾਹਮਣੇ ਵਾਲੇ ਵਿਅਕਤੀ ਦੇ ਇਸ ਤਰੀਕੇ ਦੇ ਹੁੰਦੇ ਨੇ। ਤੇ ਫੋਨ ਲਾਈਨ ਦੇ ਉੱਤੇ ਕੋਸ਼ਿਸ਼ ਕੀਤੀ ਸਰਦਾਰ ranjit singh jossan ਹੋਰੀ, ਜਿਹੜੀ ਕਿ ਪੰਜਾਬ ਮਿਲਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਔਰ ਵੱਖ-ਵੱਖ ਸਮੇਂ ਦੇ ਉੱਤੇ ਕਿਸਾਨ ਹੱਕਾਂ ਨੂੰ ਲੈ ਕੇ ਜਾਂ ਵਪਾਰੀਆਂ ਦੇ ਹੱਕਾਂ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਆਓ ranjit singh jossan ਹੋਰਾਂ ਤੋਂ ਇਹ ਸਮਝਦੇ ਹਾਂ ਕਿ ਪੰਜਾਬ ਮਿਲਰ ਐਸੋਸੀਏਸ਼ਨ ਨੂੰ ਕੀ ਲੋੜ ਪੈ ਗਈ ਕਿ ਉਹ ਇਸ ਗੱਲ ਦੇ ਵਿਰੋਧ ਦੇ ਵਿੱਚ ਖੜਦਾ ਹੈ ਕਿ ਇਹ ਹਾਈਬ੍ਰਿਡ ਪੰਜਾਬ ਦੇ ਵਿੱਚ ਨਹੀਂ ਆਉਣੇ ਚਾਹੀਦੇ ਹੈਗੇ, ਜਾਂ ਉਹਨਾਂ ਦੀਆਂ ਟੈਕਨੀਕੈਲਿਟੀਜ਼ ਜਾਂ ਉਹਨਾਂ ਦੇ ਇਤਰਾਜ਼ ਅਸਲ ਦੇ ਵਿੱਚ ਹੈ ਕੀ। ਆਓ ਸੁਣਦੇ ਹਾਂ ranjit singh jossan ਹੋਰਾਂ ਦੀ ਫੋਨ ਦੇ ਰਾਹੀਂ ਹੋਈ ਗੱਲਬਾਤ। ਸੋ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਇਸ ਵਕਤ ਸਾਡੇ ਨਾਲ ਮਿਲਰ ਐਸੋਸੀਏਸ਼ਨ ਪੰਜਾਬ ਦੇ ਚੇਅਰਪਰਸਨ ਜਾਂ ਪ੍ਰੈਜ਼ੀਡੈਂਟ ਆਪਾਂ ਕਹਿ ਸਕਦੇ ਹਾਂ ranjit singh jossan ਹੋਰੀ ਨੇ। ਜੋਸ਼ਨ ਸਾਹਿਬ ਆਪਣੇ ਆਪ ਦੇ ਵਿੱਚ ਬਹੁਤ ਕੰਮ ਕਰਦੇ ਰਹਿੰਦੇ ਨੇ ਵਕਤ-ਵਕਤ ਦੇ ਉੱਤੇ, ਚਾਹੇ ਉਹ ਮਿਲਰ ਐਸੋਸੀਏਸ਼ਨ ਦੇ ਕੰਮ ਹੋਣ ਤੇ ਜਾਂ ਫਿਰ ਕਿਸਾਨ ਹਿਤੈਸ਼ੀ ਕੰਮ ਹੋਣ ਜਾਂ ਭੋਏ ਹਿਤੈਸ਼ੀ, ਜ਼ਮੀਨ ਹਿਤੈਸ਼ੀ ਕੰਮ ਹੋਣ, ਕਰਦੇ ਰਹਿੰਦੇ ਨੇ। ਕੱਲ੍ਹ ਜਿਹੜਾ ਮਾਮਲਾ ਜਿਸ ਦੇ ਉੱਤੇ ਆਪਾਂ ਅੱਜ ਚਰਚਾ ਕਰ ਰਹੇ ਹਾਂ ਕਿ ਹਾਈਬ੍ਰਿਡ ਬੀਜਾਂ ਨੂੰ ਲੈ ਕੇ ਜਿਹੜੀ ਪਾਬੰਦੀ ਪੰਜਾਬ ਸਰਕਾਰ ਨੇ ਪਿਛਲੇ ਸਾਲ ਲਾਈ ਸੀ, ਉਹ ਮਾਣਯੋਗ ਕੋਰਟ ਨੇ ਹਟਾਈ ਹੈ। ਇਸ ਸਾਰੇ ਦੇ ਉੱਤੇ ਤਕਨੀਕੀ ਪੱਖ ਕੀ ਹੈ ਔਰ ਇਸ ਦੀਆਂ ਕਮੀਆਂ ਅਤੇ ਇਸ ਦੇ ਫਾਇਦੇ, ਇਹ ਜੋਸ਼ਨ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਜੋਸ਼ਨ ਸਾਹਿਬ, ਬਹੁਤ ਸਵਾਗਤ ਹੈ ਜੀ the T V N R I ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ।
ਸਰ, ਸਾਡੇ ਵੱਲੋਂ ਜਿਹੜਾ ਤੁਸੀਂ ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਅਠਾਰਾਂ ਅਗਸਤ ਨੂੰ ਆਇਆ ਹੈ, ਉਹਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਕਿ ਪਿਛਲੇ ਸਾਲ ਵੀ, ਮੈਂ ਥੋੜ੍ਹਾ ਪਿਛੋਕੜ 'ਚ ਜਾਵਾਂ, ਪਿਛਲੇ ਸਾਲ ਵੀ ਪੰਜਾਬ ਦੀ ਰਾਈਸ ਇੰਡਸਟਰੀ ਨੇ ਜਿਹੜਾ ਹਾਈਬ੍ਰਿਡ ਸੀਡ ਦੇ ਉੱਪਰ ਪਿਛਲੇ ਲਗਭਗ ਇੱਕ ਦਹਾਕੇ ਤੋਂ ਸੰਤਾਪ ਜੋ ਭੁਗਤ ਰਹੀ ਹੈ, ਉਹ ਬਰੋਕਨ ਜਿਹੜਾ ਇਹਦੇ ਵਿੱਚ ਮਿਕਦਾਰ ਹੈ ਉਹਦੀ ਪੰਜਾਹ ਤੋਂ ਸੱਠ ਪਰਸੈਂਟ ਹੁੰਦੀ ਹੈ।
ਜੀ ਜੀ ਜੀ
ਹਾਈਬ੍ਰਿਡ ਸੀਡ ਜਿਹੜੀ ਉਹ ਲੈਬ ਵਿੱਚ ਬਣਾਏ ਜਾਂਦੇ ਨੇ, ਉਹ ਜੀ ਐਮ ਸੀਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹ ਬੇਸਿਕਲੀ ਜੈਨੇਟਿਕਲੀ ਮੋਡੀਫਾਈ ਨੇ।
ਹਾਂ, ਜੈਨੇਟਿਕਲੀ ਮੋਡੀਫਾਈਡ ਜਿਹੜੇ
ਇਹ ਬੇਸਿਕਲੀ ਜਦੋਂ ਇਹ ਲਾਂਚ ਕੀਤੇ ਜਾਂਦੇ ਨੇ ਜਾਂ ਇਹਨਾਂ ਨੂੰ ਲੈਬ ਵੱਲੋਂ ਤਿਆਰ ਕੀਤਾ ਜਾਂਦਾ, ਉਹ ਇੱਕ ਟਾਰਗੇਟ ਹੁੰਦਾ ਹੈ ਕਿ ਜਿੱਥੇ ਸ਼ਾਰਟ ਟਾਈਮ ਕ੍ਰੌਪਸ ਦੀ ਰਿਕੁਆਇਰਮੈਂਟ ਹੈ।
ਜੀ
ਤੁਹਾਨੂੰ ਪਿੱਛ ਯਾਦ ਹੋਏਗਾ ਜਦੋਂ ਪਿੱਛੇ ਬਾਦਲ ਸਾਹਿਬ ਅਕਾਲੀ ਸਰਕਾਰ ਸੀ, ਉਦੋਂ ਸੇਮ ਵਾਲਾ ਇਲਾਕਾ ਸੀਗਾ, ਮੁਕਤਸਰ, ਮਲੋਟ, ਗਿੱਦੜਬਾਹਾ, ਇਸ ਬੈਲਟ ਦੇ ਉੱਪਰ ਸੇਮ ਦੀ ਮਾਰ ਬਹੁਤ ਜ਼ਿਆਦਾ ਸੀ।
ਬਿਲਕੁਲ ਜੀ, ਬਿਲਕੁਲ
ਉਸ ਟਾਈਮ ਉਸ ਟਾਈਮ ਪੰਜਾਬ ਸਰਕਾਰ ਨੇ ਉਹਨਾਂ ਨੂੰ ਲੋਕਲ ਫਾਰਮਰ ਨੂੰ ਅਲਾਉ ਕੀਤਾ ਸੀ ਕਿ ਉਹ ਆਪਣੇ ਖੇਤਾਂ ਦੇ ਵਿੱਚ ਇਹ ਜਿਹੜਾ ਹਾਈਬ੍ਰਿਡ ਸੀਡ ਬੀਜ ਲੈਣ ਤਾਂ ਕਿ ਬਾਰਿਸ਼ਾਂ ਤੋਂ ਪਹਿਲਾਂ ਉਹ ਫਸਲ ਪੱਕ ਕੇ ਤਿਆਰ ਹੋ ਜਾਏ ਤੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ।
ਜੀ।
ਇਸੇ ਤਰੀਕੇ ਹੀ ਜਿਹੜਾ ਸਾਡਾ ਮਾਝਾ ਏਰੀਆ ਹੈ, ਉੱਥੇ ਸਬਜ਼ੀ ਹੁੰਦੀ ਹੈ, ਮਟਰ ਹੈ, ਦੁਆਬੇ ਦੇ ਵਿੱਚ ਆਲੂ ਹੈ।
ਆਲੂ ਹੈ
ਜਿਹੜੇ ਕਿਸਾਨ ਉਹ ਦੋ ਜਾਂ ਤਿੰਨ ਫਸਲਾਂ ਲੈਂਦੇ ਨੇ, ਉਹਨਾਂ ਵਾਸਤੇ ਇੱਕ ਸ਼ਾਰਟ ਟਾਈਮ ਕ੍ਰੌਪ ਬਣਾਈ ਗਈ ਸੀ ਜਿਹੜੀ ਉਹ ਹਰੇਕ ਸੀਡ ਦੇ ਵਿੱਚ ਹੀ ਹੁੰਦੀ, ਉਹ ਮੇਜ਼ ਦੇ ਵਿੱਚ ਵੀ ਹੈ, ਹਰ ਚੀਜ਼ ਦੇ ਵਿੱਚ ਹੁੰਦੀ ਹੈ।
ਜੀ ਜੀ।
ਲੇਕਿਨ ਹੋਇਆ ਕੀ, ਸਮੇਂ ਦੇ ਨਾਲ ਇਹ ਜਿਹੜੇ ਸੀਡ ਹੁੰਦੇ ਨੇ, ਇਹ ਇੱਕ ਕੁਦਰਤੀ ਪ੍ਰਕਿਰਿਆ ਹੈ। ਕੋਈ ਵੀ paddy ਜਾਂ ਝੋਨੇ ਦਾ ਜਿਹੜਾ ਇੱਕ ਫਸਲ ਹੈ, ਉਹ ਇੱਕ ਸੌ ਚਾਲੀ ਤੋਂ ਪੰਜਾਹ ਦਿਨ ਦੇ ਵਿੱਚ ਤਿਆਰ ਹੁੰਦੀ ਹੈ, ਜੋ ਨੇਚਰ ਦਾ ਰੂਲ ਹੈ।
ਜੀ, ਹੂੰ
ਲੇਕਿਨ ਲੈਬ ਦੇ ਵਿੱਚ ਉਹ ਸੀਡ ਇਸ ਤਰ੍ਹਾਂ ਤਿਆਰ ਕੀਤੇ ਜਾਂਦੇ ਨੇ ਕਿ ਉਹ ਨੱਬੇ ਦਿਨ, ਸੌ ਦਿਨ, ਇੱਕ ਸੌ ਦਸ ਦਿਨ ਵਿੱਚ ਤਿਆਰ ਹੋ ਜਾਣ। ਤੇ ਜਦੋਂ ਆਪਾਂ ਕੁਦਰਤ ਦੀ ਕਿਸੇ ਚੀਜ਼ ਨਾਲ ਛੇੜਖਾਨੀ ਕਰਦੇ ਹਾਂ ਤਾਂ ਉਹਦੇ ਵਿੱਚ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਨੇ।
ਜੀ, ਬਿਲਕੁਲ।
ਉਹ ਕਮੀਆਂ, ਸਭ ਨਾਲੋਂ ਵੱਡੀ ਕਮੀ ਜਿਹੜੀ ਹੈਗੀ ਉਹ ਹੈਗੀ ਹੈ ਬਰੋਕਨ ਦੀ।
ਹੂੰ
ਇਹਨਾਂ ਸੀਡਸ ਦੇ ਵਿੱਚ ਜਿਹੜੀ ਬਰੋਕਨ ਦੀ ਮਿਕਦਾਰ ਹੈ ਲਗਭਗ ਪੰਜਾਹ ਪਰਸੈਂਟ ਹੁੰਦੀ ਹੈ, ਜਦੋਂ ਕਿ F C I ਜਿਹੜੀ government of India rice miller ਤੋਂ ਰਾਈਸ ਲੈਂਦੀ, ਉਹਦੇ ਵਿੱਚ ਪੱਚੀ ਪਰਸੈਂਟ ਤੱਕ ਬਰੋਕਨ ਅਲਾਓ ਹੁੰਦਾ ਹੈ।
ਹੂੰ
ਉਹ ਵੀ ਜਿਹੜਾ ਬਰੋਕਨ, ਪਿਨ ਬਰੋਕਨ, ਜਿਹਨੂੰ ਸਮਾਲ ਬਰੋਕਨ ਕਹਿੰਦੇ ਆ, ਉਹਨੂੰ ਛੱਡ ਕੇ।
ਓਕੇ ਜੀ। ਜੀ।
ਲੇਕਿਨ ਇਹਨਾਂ ਵਿੱਚ ਪੰਜਾਹ ਪਰਸੈਂਟ ਬਰੋਕਨ ਹੋਣ ਦੇ ਕਾਰਨ ਜਿਹੜੀ ਉਸ ਬੈਲਟ ਦੀ ਇੰਡਸਟਰੀ ਹੈ, ਜਿਹਨੂੰ ਆਪਾਂ ਦੁਆਬਾ ਜਾਂ ਮਾਝਾ ਕਹਿੰਦੇ ਆ, ਜਿਹੜਾ ਕਿ ਦਰਿਆ ਤੋਂ ਪਾਰ ਸਾਰਾ ਏਰੀਆ, ਉੱਥੇ ਪਿਛਲੇ ਦਸ ਸਾਲ ਦੇ ਵਿੱਚੋਂ ਬਹੁਤ ਵੱਡਾ ਨੁਕਸਾਨ ਹੋਇਆ ਸਾਡੀ ਰਾਈਸ ਇੰਡਸਟਰੀ ਦਾ।
ਜੀ ਜੀ।
ਸੈਂਕੜੇ ਦੀ ਗਿਣਤੀ ਵਿੱਚ ਮਿੱਲਾਂ ਇਸ ਲਾਸ ਦੇ ਕਾਰਨ ਬੰਦ ਹੋ ਗਈਆਂ। ਤੁਹਾਨੂੰ ਯਾਦ ਹੋਵੇਗਾ ਪੀ ਆਰ ਸੰਤਾਲੀ ਨੂੰ ਇੱਕ ਸੀਡ ਆਇਆ ਸੀਗਾ, ਉਸਦੇ ਵਿੱਚ ਵੀ ਸੇਮ ਦਿੱਕਤ ਸੀ, ਬਰੋਕਨ ਸੀ।
ਜੀ, ਹੂੰ
ਉਸ ਦੇ ਚੱਲਦੇ ਸਾਡੀ ਇੰਡਸਟਰੀ ਦਾ ਬਹੁਤ ਨੁਕਸਾਨ ਹੋਇਆ। ਹੁਣ ਮਾਨਯੋਗ ਹਾਈ ਕੋਰਟ ਨੇ ਜਿਹੜਾ ਫੈਸਲਾ ਕੀਤਾ, ਉਹ ਪਿਛਲੇ ਸਾਲ ਸਾਡੀ ਜਿਹੜੀ ਐਜੀਟੇਸ਼ਨ ਸੀ panjab ਦੇ ਰਾਈਸ ਇੰਡਸਟਰੀ ਦੀ, ਉਹ ਇਹ ਸੀ ਕਿ ਇਹਨਾਂ ਸੀਡਸ ਦੇ ਉੱਪਰ ਬੈਨ ਕੀਤਾ ਜਾਵੇ।
ਜੀ।
ਕਿਤੇ ਨਾ ਕਿਤੇ ਪੀ ਆਰ ਛੱਬੀ ਨੂੰ ਲੈ ਕੇ ਵੀ ਇੱਕ ਸ਼ੰਸ਼ਾ ਮਨ ਦੇ ਵਿੱਚ ਕਿੰਤੂ ਪਰੰਤੂ ਰਾਈਸ ਇੰਡਸਟਰੀ ਦੇ ਵਿੱਚ ਸੀਗਾ।
ਮੈਂ ਉੱਥੇ ਹੀ ਆ ਰਿਹਾ ਸੀਗਾ, ਉਸੇ ਸਵਾਲ ਤੇ ਆ ਰਿਹਾ ਸੀਗਾ ਕਿ ਪੂਸਾ ਚੁਤਾਲੀ ਤੇ ਪੀ ਆਰ ਛੱਬੀ ਜਿਹੜਾ ਹੈ, ਇਹ ਵੀ ਮਤਲਬ ਆਪਾਂ ਇਹਨਾਂ ਨੂੰ ਜੀ ਐਮ ਹੀ ਕਹਿ ਸਕਦੇ ਹਾਂ ਜਾਂ ਅਲਟਰਾ ਜੀ ਐਮ ਹਨਾ, ਇਹ ਵੀ ਮੋਡੀਫਾਈਡ ਹੀ ਨੇ, ਤੇ ਫਿਰ ਇਹਨਾਂ ਦੇ ਉੱਤੇ ਇੰਨਾ ਇਤਰਾਜ਼ ਕਿਉਂ ਨਹੀਂ ਹੈ, ਜਾਂ ਜਾਂ ਇਹਨਾਂ ਦੀ ਪਰਫਾਰਮੈਂਸ ਜਿਹੜੀ ਹੈ, tota ਘੱਟ ਨਿਕਲਦਾ ਹੈ, ਬਰੋਕੇਜ ਘੱਟ ਨਿਕਲਦੀ ਹੈ ਤੇ ਖਰੀਦ ਹੋ ਜਾਂਦੀ ਹੈ ਇਸ ਦੀ?
ਲੇਕਿਨ ਜਿਹੜਾ ਪੂਸਾ ਚੁਤਾਲੀ ਹੈ ਜੀ, ਪੂਸਾ ਚੁਤਾਲੀ ਸੀਡ ਹੈ, ਬਹੁਤ ਪੰਦਰਾਂ ਸਾਲ ਤੋਂ panjab ਦੇ ਵਿੱਚ ਇਹਦੀ ਬਿਜਾਈ ਕੀਤੀ ਜਾ ਰਹੀ ਹੈ। ਹਰਿਆਣੇ ਦੇ ਕੁਛ ਏਰੀਆ ਵਿੱਚ ਵੀ ਬਿਜਾਈ ਹੁੰਦੀ ਹੈ ਇਸਦੀ। ਇਹ ਜਿਹੜਾ ਬੀਜ ਹੈ, ਇਹਦਾ ਤੁਹਾਨੂੰ ਵੀ ਪਤਾ ਹੈ, ਇਹ ਲੰਬੇ ਸਮੇਂ ਇੱਕ ਸੌ ਚਾਲੀ ਪੰਜਾਹ ਦਿਨ 'ਚ ਤਿਆਰ ਹੁੰਦਾ ਹੈ।
ਜੀ।
ਇਹ ਰਾਈਸ ਇੰਡਸਟਰੀ ਨੂੰ ਇਸ ਦੇ ਉੱਪਰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਬਰੋਕਨ ਦੀ ਮਿਕਦਾਰ ਵੱਧ ਹੈ, ਨਾ ਇਹਦੇ ਉੱਪਰ ਯੀਲਡ ਘੱਟ ਹੈ।
ਹੂੰ ਜੀ।
ਪਰ panjab ਦੇ ਰਿਹਾਇ ਬਸ਼ਿੰਦੇ ਹੋਣ ਦੇ ਨਾਤੇ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਪਾਣੀ ਦੀ ਖਪਤ ਬਹੁਤ ਜ਼ਿਆਦਾ ਕਰਦੀ ਹੈ।
ਜੀ।
ਇਹ ਲੰਬਾ ਸਮਾਂ ਦੀ ਫਸਲ ਹੋਣ ਦੇ ਕਾਰਨ ਪਾਣੀ ਦੀ ਜਿਹੜੀ ਇਹਦੀ ਖਿੱਚਣ ਦੀ ਸਮਰੱਥਾ ਹੈ ਉਹ ਬਹੁਤ ਜ਼ਿਆਦਾ, ਜਿਸ ਕਾਰਨ panjab ਦਾ water table day by day ਥੱਲੇ ਜਾ ਰਿਹਾ।
ਜੀ, ਬਿਲਕੁਲ ਜਾ ਰਹੀ ਹੈ।
ਸਾਡੀ ਮੰਗ ਸਿਰਫ Hybrid Seeds ਨੂੰ ਬੈਨ ਕਰਨ ਦੀ ਸੀ, ਲੇਕਿਨ panjab ਸਰਕਾਰ ਨੇ panjab ਦੇ ਹਿੱਤਾਂ ਨੂੰ ਦੇਖਦੇ ਹੋਏ, ਪਾਣੀ ਦਾ ਲੈਵਲ ਥੱਲੇ ਜਾਂਦੇ ਨੂੰ ਦੇਖਦੇ ਹੋਏ ਪੂਸਾ ਚੁਤਾਲੀ ਉੱਪਰ ਵੀ ਬੈਨ ਕਰ ਦਿੱਤਾ ਸੀ।
ਜੀ।
ਪਰ ਹੁਣ ਜਿਹੜੇ ਕੋਰਟ ਦਾ ਫੈਸਲਾ ਆਇਆ, ਉਹਦੇ ਵਿੱਚ ਉਹ ਹਾਈਬ੍ਰਿਡ ਸੀਡ ਜਿਹੜਾ ਸਰਕਾਰ ਨੇ ਅਲਾਓ ਕੀਤਾ ਕਿ ਉਹਦੀ ਬਿਜਾਈ ਫਾਰਮਰ ਕਰ ਸਕਦਾ।
ਜੀ।
ਹੁਣ ਅਸੀਂ ਐਜ਼ ਏ ਮਿਲਰ ਔਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਆ ਕੇ ਦੁਰਾਹੇ ਤੇ ਖੜੀ ਹੋ ਗਈ ਹੈ ਕਿ ਜਦੋਂ ਇਹਦੀ ਬਿਜਾਈ ਕੀਤੀ ਗਈ ਸੀ, ਉਦੋਂ ਪੰਜਾਬ ਸਰਕਾਰ ਨੇ ਖੁੱਲ੍ਹੇਆਮ ਇਹ ਕਿਹਾ ਸੀ ਕਿ ਅਸੀਂ ਇਸ ਦੀ ਖਰੀਦ ਨਹੀਂ ਕਰਾਂਗੇ।
ਖਰੀਦ ਨਹੀਂ ਕਰਾਂਗੇ, ਨਹੀਂ ਕਰਾਂਗੇ ਜੀ।
ਪਰ ਅੱਜ ਜਿੱਥੇ ਜਾ ਕੇ ਕੋਰਟ ਦੇ ਫੈਸਲੇ ਤੋਂ ਬਾਅਦ ਸਰਕਾਰ ਵੀ ਇਸ ਗੱਲ ਤੇ ਕਿਤੇ ਨਾ ਕਿਤੇ ਫਸਦੀ ਨਜ਼ਰ ਆ ਰਹੀ ਹੈ ਕਿ ਸਰਕਾਰ ਕਿਸ ਪਾਸੇ ਜਾਏਗੀ।
ਹੂੰ ਹੂੰ
ਸਾਡਾ ਜਿਹੜਾ ਮੁੱਖ ਮੰਗ ਹੈ ਸਰਕਾਰ ਤੋਂ ਵੀ, ਅਸੀਂ ਵੀ ਅੱਜ ਇਹੀ ਮੰਗ ਕਰ ਰਹੇ ਹਾਂ ਕਿ ਕਿਤੇ ਨਾ ਕਿਤੇ ਹਾਈ ਕੋਰਟ ਦੇ ਵਿੱਚ ਇਸ ਗੱਲ ਦੇ ਉੱਪਰ ਦੁਬਾਰਾ ਰਿਵਿਊ ਪਟੀਸ਼ਨ ਪਾਈ ਜਾਵੇ, ਕੋਰਟ ਦੇ ਵਿੱਚ ਪੱਖ ਪ੍ਰੋਪਰ ਤਰੀਕੇ ਨਾਲ ਰੱਖਿਆ ਜਾਵੇ ਕਿ ਇਹ ਕਿਸਾਨ ਦੇ ਵਿਰੋਧ 'ਚ ਅਸੀਂ ਨਹੀਂ ਖੜੇ ਹੋਏ, ਅਸੀਂ ਪੰਜਾਬ ਦੀ ਕਿਸਾਨੀ ਦੇ ਵਿਰੋਧ 'ਚ ਕਿਤੇ ਨਹੀਂ ਖੜੇ।
ਜੀ ਹੂੰ
ਲੇਕਿਨ ਜਿੱਥੇ ਪੰਜਾਬ ਦੇ ਮਿਲਰ ਜਿਹੜੀ ਕਿ ਕਿਸਾਨ ਪੈਦਾਵਾਰ ਨੂੰ ਸੰਭਾਲਦਾ, ਇੱਕ ਸੌ ਅੱਸੀ ਲੱਖ ਤੋਂ ਲੈ ਕੇ ਇੱਕ ਸੌ ਨੱਬੇ ਲੱਖ ਟਨ ਦੀ ਪੈਦਾਵਾਰ ਹੈ, ਉਹਨੂੰ ਸੰਭਾਲਦਾ, ਲੇਕਿਨ ਉਹਦਾ ਜਿੰਨਾ ਚਿਰ ਹਿੱਤ ਅਸੀਂ ਨਹੀਂ ਬਰਾਬਰ ਰੱਖਾਂਗੇ, ਜੇ ਇੰਡਸਟਰੀ ਹਰ ਸਾਲ 'ਚ ਜਾਏਗੀ ਤਾਂ ਪੰਜਾਬ ਦੀ ਪੈਦਾਵਾਰ ਜਿਹੜੀ ਹੁੰਦੀ ਉਹਨੂੰ ਕੌਣ ਸੰਭਾਲੇਗਾ?
ਹੂੰ ਜੀ ਜੋਸ਼ਨ ਸਾਹਿਬ, ਇੱਕ ਨਾ ਆਈ I T Kharagpur ਦੀ ਜਿਹੜੀ ਆਊਟਮ ਜਿਹੜੀ ਰੇਸ਼ੋ ਦੀ ਰਿਪੋਰਟ ਆਈ ਸੀਗੀ, ਉਹ ਰਿਪੋਰਟ ਮੇਰੇ ਖਿਆਲ 'ਚ ਹੁਣ ਤੱਕ ਦੱਬੀ ਹੋਈ ਹੈ। ਉਹਨਾਂ ਨੇ ਸ਼ਾਇਦ ਤਿੰਨ ਸਰਵੇ ਕੀਤੇ ਸੀ ਜਾਂ ਤਿੰਨ ਮਿਲਸ ਦੇ ਵਿੱਚ ਗਏ ਸੀਗੇ, ਤੁਹਾਡੇ ਧਿਆਨ ਦੇ ਵਿੱਚ ਹੀ ਹੋਏਗਾ। ਉਸ ਰਿਪੋਰਟ ਦੇ ਵਿੱਚ ਕੀ ਆਇਆ ਜੀ ਤੁਹਾਨੂੰ, ਜੇ ਧਿਆਨ ਹੋਵੇ ਤਾਂ?
ਅਸੀਂ ਮੈਂ ਉਹ ਪਿਛਲੇ ਸਾਲ ਜਦੋਂ ਐਜੀਟੇਸ਼ਨ ਹੋਈ ਸੀ, ਉਦੋਂ ਅਸੀਂ ਸਾਡਾ ਜਿਹੜਾ ਐਸੋਸੀਏਸ਼ਨ ਦਾ ਵਫਦ ਹੈ ਉਹ ਆਪਣੇ ਮੰਤਰੀ, ਖੁਰਾਕ ਮੰਤਰੀ ਜਿਹੜੇ ਪ੍ਰਹਲਾਦ ਜੋਸ਼ੀ ਨੂੰ ਮਿਲਿਆ ਸੀਗਾ।
ਜੀ ਜੀ।
ਸਾਡੇ ਦੇ ਨਾਲ ਉਸ ਤੋਂ ਬਾਅਦ ਸੇਮ ਡੇ ਹੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਿਲੇ ਸੀ, ਜਦੋਂ ਕਿ ਉਹਨਾਂ ਨੇ ਅਸੀਂ ਇਹ ਮੰਗ ਰੱਖੀ ਸੀ ਕਿ ਇਹ ਜਿਹੜਾ ਹਾਈਬ੍ਰਿਡ ਸੀਡ ਹੈ ਬੇਸਿਕਲੀ ਕੇਂਦਰ ਸਰਕਾਰ ਵੱਲੋਂ ਪ੍ਰਮਾਣਿਤ ਹੁੰਦੇ ਨੇ, ਸਟੇਟ ਇਸ ਨੂੰ ਪ੍ਰਮਾਣਿਤ ਨਹੀਂ ਕਰਦੀ।
ਜੀ ਹੂੰ
ਲੇਕਿਨ ਉਹਦੀ ਬਿਜਾਈ ਕਿਤੇ ਨਾ ਕਿਤੇ ਮਿਸ ਗਏ। ਲਾਸਟ ਈਅਰ ਜਿਹੜੇ ਫਾਰਮਰ ਸੀ ਉਹਦੀ ਛੱਬੀ ਦਾ ਸੀਡ ਵੀ ਗਲਤ ਵਿਕ ਗਿਆ, ਕਿਉਂਕਿ ਪਿਛਲੇ ਸਾਲ ਜਿਹੜੇ ਇੱਕ ਪੰਜਾਬ ਸਰਕਾਰ ਵੱਲੋਂ ਕਿਹਾ ਸੀ ਕਿ ਛੱਬੀ ਬੀਜ, ਲੇਕਿਨ ਛੱਬੀ ਦੇ ਆੜ ਦੇ ਵਿੱਚ ਜਿਹੜੇ ਸੀਡ ਵਿਕਰੇਤਾ ਨੇ, ਬੀਜ ਵਿਕਰੇਤਾ ਨੇ, ਉਹਨਾਂ ਨੇ ਗਲਤ ਮਲਤ ਬੀਜ ਫਾਰਮਰ ਨੂੰ ਦੇ ਦਿੱਤੇ, ਜਿਸ ਕਰਕੇ ਫਾਰਮਰ ਦਾ ਜਿਹੜਾ ਇੱਕ ਸੌ ਛੱਬੀ ਤੇ ਹਾਈਬ੍ਰਿਡ ਹੀ ਮੈਕਸੀਮਮ ਪੰਜਾਬ 'ਚ ਸੋਇੰਗ ਹੋ ਗਈ ਸੀ।
ਹੂੰ ਜੀ ਜੀ।
ਉਸ ਮੰਗ ਨੂੰ ਲੈ ਕੇ ਅਸੀਂ ਕੇਂਦਰੀ ਮੰਤਰੀ ਨੂੰ ਮਿਲੇ ਸੀਗੇ। ਉਹਨਾਂ ਨੇ ਸਾਡੀ ਔਰ ਪੰਜਾਬ ਸਰਕਾਰ ਦੀ ਸਹਿਮਤੀ ਦੇ ਨਾਲ ਇੱਕ ਟੀਮ ਬਣਾਈ ਸੀ। ਉਹਨਾਂ ਨੇ ਆਈ I T Kharagpur ਨੂੰ ਆਰਡਰ ਕੀਤਾ ਸੀ ਕਿ ਤੁਸੀਂ ਇੱਕ ਆਪਣੀ ਟੀਮ ਲੈ ਕੇ ਪੰਜਾਬ 'ਚ ਜਾਓ ਔਰ ਉੱਥੇ ਜਾ ਕੇ ਫਿਜ਼ੀਕਲੀ ਜਾਂਚ, ਮਿਲ ਦੇ ਸੈਂਪਲ ਲੈ ਕੇ ਦੇ ਵਿੱਚ ਮਿਲ ਨੂੰ ਚਲਾ ਕੇ ਉਹਦੀ ਇੱਕ ਰਿਪੋਰਟ ਤਿਆਰ ਕੀਤੀ ਜਾਵੇ।
ਜੀ ਹੂੰ ਜੀ।
ਆਈ I T Kharagpur ਦੀ ਟੀਮਾਂ ਆਈਆਂ, ਉਹਨਾਂ ਨੇ ਤਿੰਨ ਮਿੱਲਾਂ ਚੂਜ਼ ਕੀਤੀਆਂ, ਇੱਕ ਖੰਨਾ, ਇੱਕ ਜਗਰਾਉਂ ਔਰ ਇੱਕ ਲੁਧਿਆਣਾ।
ਹੂੰ ਜੀ।
ਤਿੰਨ ਮਿੱਲਾਂ ਦੇ ਵਿੱਚ ਉਹਨਾਂ ਨੇ ਫਿਜ਼ੀਕਲੀ ਵੈਰੀਫਿਕੇਸ਼ਨ ਕੀਤੀ, ਮਾਲ ਨੂੰ ਚਲਾਇਆ, ਉਹਦੀ ਰਿਪੋਰਟਾਂ ਬਣਾਈਆਂ ਔਰ ਉਹ ਰਿਪੋਰਟ ਉਹਨਾਂ ਨੇ ਸਾਨੂੰ ਇਹ ਉਸ ਵਿੱਚ ਸਾਨੂੰ ਨਹੀਂ ਰੱਖਿਆ ਗਿਆ, ਪੰਜਾਬ ਸਰਕਾਰ ਦੇ ਨੁਮਾਇੰਦੇ ਸੀ, ਐਫ ਸੀ ਆਈ ਸੀ ਔਰ I I T Kharagpur the team ਸੀ।
ਜੀ।
ਉਸ ਸਮੇਂ ਉਸ ਰਿਪੋਰਟ ਨੂੰ ਜਨਤਕ ਕਰਨਾ ਸੀਗਾ, ਲੇਕਿਨ ਵਕਤ ਦੇ ਨਾਲ ਸਰਕਾਰ ਦੇ ਪ੍ਰੈਸ਼ਰ, ਕਿਸਾਨਾਂ ਦਾ ਵਿਦਰੋਹ, ਕਿਸਾਨਾਂ ਵਿੱਚ ਰੋਹ ਸੀ ਕਿ ਸਾਡਾ ਝੋਨਾ ਨਹੀਂ ਸੰਭਾਲਿਆ ਜਾ ਰਿਹਾ।
ਜੀ ਹੂੰ
ਪੰਜਾਬ ਦਾ ਮਿਲਰ ਸਪੇਸ ਨੂੰ ਲੈ ਕੇ ਦੁਚਿੱਤੀ ਸੀ ਕਿ ਸਪੇਸ ਹੈ ਨਹੀਂ, ਵੀ ਕਦੋਂ ਹੋਏਗੀ ਔਰ ਕੌਣ ਸੰਭਾਲੇਗਾ, ਖੁੱਲ੍ਹੇ ਅਸਮਾਨ ਦੇ ਥੱਲੇ ਇੰਨੀ ਵੱਡੀ ਫਸਲ ਕਿਵੇਂ ਸੰਭਾਲਾਂਗੇ।
ਹੂੰ ਜੀ ਬਿਲਕੁਲ ਜੀ ਜੀ
ਹਾਈਬ੍ਰਿਡ ਦਾ ਵੱਖਰਾ ਰੌਲਾ ਸੀ, ਪਿਛਲੇ ਹਜ਼ਾਰ ਛੱਬੀ ਦਾ ਅਲੱਗ ਰੌਲਾ ਸੀ, ਜਿਸ ਦੇ ਚੱਲਦੇ ਕਿਤੇ ਪੰਜਾਬ ਦੀ ਰਾਈਸ ਇੰਡਸਟਰੀ ਨੇ ਕਿਸਾਨਾਂ ਦੇ ਹਿੱਤ ਨੂੰ ਦੇਖਦਿਆਂ ਹੋਇਆ ਉਹ ਜਿਹੜਾ ਪਿਛਲੇ ਸਾਲ ਦੀ ਕ੍ਰੌਪ ਸੀ, ਝੋਨਾ ਸੀ, ਆਪਦੇ ਸ਼ੈੱਲਾਂ ਵਿੱਚ ਸਟੋਰ ਕਰਾਤਾ।
ਜੀ।
ਪਰ ਉਹ ਜਿਹੜੀ ਸਾਡੀ ਆਈ I T Kharagpur the report ਆਉਣੀ ਸੀ, ਜਿਹੜੀ ਕਿ ਸਾਨੂੰ ਹੰਡਰਡ ਪਰਸੈਂਟ ਸ਼ੋਰ ਹੈ ਕਿ ਉਹ ਸਾਡੇ ਹੱਕ 'ਚ ਆਉਣੀ ਸੀ, ਕਿਉਂਕਿ ਬਰੋਕਨ ਤਾਂ ਜੋ ਫਿਜ਼ੀਕਲੀ ਆਉਣਾ ਸੀ ਉਹੀ ਆਉਣਾ ਸੀ।
ਹੂੰ ਜੀ ਬਿਲਕੁਲ।
ਲੇਕਿਨ ਐਫ ਐਫ ਉਹ ਰਿਪੋਰਟ ਨੂੰ ਆਪਣੇ ਤੱਕ ਰੱਖ ਲਿਆ, ਆਪਣੇ ਤੱਕ ਦਬਾ ਲਿਆ, ਉਹ ਰਿਪੋਰਟ ਨੂੰ ਜਨਤਕ ਨਹੀਂ ਕੀਤਾ।
ਜੀ।
ਅੱਜ ਵੀ ਸਾਡੀ ਜਿਹੜੀ ਮੰਗ ਹੈ ਉਹ ਇਹ ਹੈ ਕਿ ਉਹ ਰਿਪੋਰਟ ਨੂੰ ਕੀਤਾ ਜਾਵੇ। ਉਸ ਦੇ ਜੋ ਹਾਈਬ੍ਰਿਡ ਸੀਡ ਦੀ ਰਿਪੋਰਟਸ ਆਉਂਦੀਆਂ ਨੇ, ਜੋ ਬਰੋਕਨ ਆਉਂਦਾ, ਉਹਦੇ ਹਿਸਾਬ ਦੇ ਨਾਲ ਪਿਛਲਾ ਜਿਹੜਾ ਸਾਡਾ ਨੁਕਸਾਨ ਹੋਇਆ ਇੰਡਸਟਰੀ ਦਾ ਉਹਦੀ ਕੀਤੀ ਜਾਵੇ ਅਤੇ ਭਵਿੱਖ ਦੇ ਵਿੱਚ ਐਫ ਸੀ ਆਈ ਦੀ ਟੀਮਾਂ ਨੂੰ, ਐਫ ਸੀ ਨੂੰ ਇਹ ਨਿਰਦੇਸ਼ ਦਿੱਤੇ ਜਾਣ ਕਿ ਜਿੰਨਾ ਬਰੋਕਰ ਉਹਦੇ ਵਿੱਚ ਆਇਆ ਹੈ, ਐਵਰੇਜਲੀ ਜੋ ਤਿੰਨਾਂ ਰਿਪੋਰਟਾਂ ਦੀ ਨਿਕਲਦੀ ਹੈ, ਉਸ ਦੇ ਹਿਸਾਬ ਨਾਲ ਹਾਈਬ੍ਰਿਡ ਸੀਡ ਦੀ ਸਾਡੇ ਕੋਲ ਰਾਈਸ ਦੀ ਡਿਲੀਵਰੀ ਦਿੱਤੀ ਲਈ ਜਾਵੇ, ਨਾ ਕਿ ਪੱਚੀ ਪਰਸੈਂਟ ਸਾਨੂੰ ਰਾਈਸ ਦੇਣ ਲਈ ਮਜਬੂਰ ਕੀਤਾ ਜਾਵੇ।
ਹੂੰ ਜੀ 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 ਬਹੁਤ ਸ਼ੁਕਰੀਆ ਜੋਸ਼ਨ ਸਾਹਿਬ ਗੱਲਬਾਤ ਕਰਨ ਦੇ ਲਈ, ਕਿਉਂਕਿ ਤੁਹਾਡੀ ਇਸ ਗੱਲਬਾਤ ਦੇ ਨਾਲ ਕਾਫੀ ਕੁਝ ਜਿਹੜਾ ਹੈ ਉਹ ਸਰਕਾਰ ਨੂੰ ਵੀ ਤੇ ਕਿਸਾਨਾਂ ਨੂੰ ਵੀ ਤੇ ਆਮ ਜਿਹੜਾ ਦਰਸ਼ਕ ਹੈ ਉਸ ਨੂੰ ਵੀ ਕਲੀਅਰ ਹੋ ਜਾਏਗਾ ਕਿ ਮਾਣਯੋਗ ਹਾਈ ਕੋਰਟ ਦਾ ਜਿਹੜਾ ਇਹ ਫੈਸਲਾ ਹੈ ਇਸ ਦੇ ਉੱਤੇ ਸਾਨੂੰ ਇਤਰਾਜ਼ ਕਿਉਂ ਹੈ ਤੇ ਪੰਜਾਬ ਸਰਕਾਰ ਨੂੰ ਰਿਵਿਊ ਰਿਵਿਊ ਪਟੀਸ਼ਨ ਕਿਉਂ ਪਾਉਣੀ ਚਾਹੀਦੀ ਹੈ। ਬਹੁਤ ਸ਼ੁਕਰੀਆ ਜੀ ਗੱਲ ਕਰਨ ਦੇ ਲਈ। ਸੋ ਤੁਸੀਂ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਸਾਰੀ ਗੱਲਬਾਤ ranjit singh jossan ਹੋਰਾਂ ਦੀ ਸੁਣੀ, ਜਿਹੜੇ ਕਿ ਪ੍ਰਧਾਨ punjab millers association ਨੇ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਅਸਲ ਦੇ ਵਿੱਚ ਇਤਰਾਜ਼ ਕੀ ਸੀ। ਔਰ ਇਸ ਤੋਂ ਅਗਲੇਰੀ ਗੱਲ, ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਇਸ ਦਾ ਬਹੁਤ ਬੁਰਾ ਅਸਰ ਪੈ ਰਿਹਾ ਹੈ। ਪੰਜਾਬ ਦਾ ਪਾਣੀ ਜਿਹੜਾ ਕਿ ਪਹਿਲਾਂ ਹੀ ਧਰਤੀ ਦੇ ਥੱਲੇ ਜਾ ਚੁੱਕਿਆ ਹੈ, ਕਿਸੇ ਵਕਤ ਸੇਮ ਸੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਤੇ ਅੱਜ ਹਾਲਾਤ ਇਹ ਨੇ ਕਿ ਇਹ ਝੋਨਾ, ਇਹ ਚੌਲ ਜਿਹੜੇ ਕਿ ਸਾਡੀ ਪੰਜਾਬੀਆਂ ਦੀ ਆਪਣੀ ਖੁਰਾਕ ਵੀ ਨਹੀਂ ਹਨ ਰੈਗੂਲਰ ਰੋਜ਼ਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ, ਫਿਰ ਵੀ ਅਸੀਂ ਆਪਣੀਆਂ ਆਰਥਿਕ ਤੰਗੀਆਂ ਤਰਸ਼ੀਆਂ ਤੁਰਸ਼ੀਆਂ ਨੂੰ ਦੂਰ ਕਰਨ ਦੇ ਲਈ ਇਸ ਝੋਨੇ ਨੂੰ ਖੇਤਾਂ ਦੇ ਵਿੱਚ ਬੀਜਦੇ ਹਾਂ ਤੇ ਫਿਰ ਅਸੀਂ ਇਸ ਨੂੰ ਦੇਸ਼ ਹੀ ਨਹੀਂ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਇੱਥੋਂ ਬਾਹਰ ਭੇਜਣ ਦਾ ਜਿਹੜਾ ਉਪਰਾਲਾ ਹੈ ਉਹ ਪੰਜਾਬ ਵੱਲੋਂ ਜਾਂ ਪੰਜਾਬ ਦੇ ਕਿਸਾਨ ਵੱਲੋਂ ਜਾਂ ਸਰਕਾਰਾਂ ਵੱਲੋਂ ਕੀਤਾ ਜਾਂਦਾ। ਪਰ ਵਾਤਾਵਰਨ ਦੇ ਉੱਤੇ ਇਹਨਾਂ ਜੀ ਐਮ ਬੀਜਾਂ ਦੇ, ਹਾਈਬ੍ਰਿਡ ਬੀਜਾਂ ਦੇ ਪੈ ਰਹੇ ਪ੍ਰਭਾਵ ਅਤੇ ਹੋ ਰਹੇ ਆਰਥਿਕ ਨੁਕਸਾਨ ਜਿਹੜੇ ਨੇ ਉਹ ਸੱਚਮੁੱਚ ਬਹੁਤ ਵੱਡੇ ਸਵਾਲ ਖੜ੍ਹੇ ਕਰਦੇ ਨੇ। ਸੋ ਪੰਜਾਬ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਬਦਲਵੀਂ ਖੇਤੀ ਦੇ ਪ੍ਰਬੰਧ ਤਾਂ ਹੋਣ, ਬਦਲਵੀਂ ਖੇਤੀ ਦੇ ਪ੍ਰਬੰਧ ਤਾਂ ਹੀ ਸੰਭਵ ਹੋ ਪਾਉਣਗੇ, ਬਦਲਵੀਂ ਖੇਤੀ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਦੇ ਉੱਤੋਂ ਕੀਤੀਆਂ ਤਾਂ ਜਾਂਦੀਆਂ ਨੇ, ਪਰ ਉਹਨਾਂ ਨੂੰ ਅਮਲੀ ਜਾਮਾ ਜਾਂ ਅਸਲੀ ਜਾਮਾ ਉਦੋਂ ਤੱਕ ਨਹੀਂ ਪਹਿਨਾਇਆ ਜਾ ਸਕਦਾ ਜਦੋਂ ਤੱਕ ਸਰਕਾਰਾਂ, ਸਰਕਾਰੀ ਅਧਿਕਾਰੀ, ਸਰਕਾਰੀ ਜਿਹੜੇ ਵਿਭਾਗ ਨੇ ਉਹ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਨਹੀਂ ਦਿੰਦੇ। ਅਤੇ ਦੂਜੀ ਗੱਲ, ਜਦੋਂ ਤੱਕ ਇਹਨਾਂ ਦਾ ਮੰਡੀਕਰਨ ਨਹੀਂ ਹੁੰਦਾ, ਜਦੋਂ ਤੱਕ ਝੋਨੇ ਦੇ ਚੱਕਰ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਤਾਂ ਹੀ ਸਫਲ ਹੋ ਪਾਏਗੀ ਜੇ ਨਰਮੇ ਦਾ, ਕਪਾਹ ਦਾ, ਦਾਲਾਂ ਦਾ, ਛੋਲਿਆਂ ਦਾ, ਸਬਜ਼ੀਆਂ ਦਾ ਸਹੀ ਮੁੱਲ ਮਿਲੇ ਤੇ ਸਹੀ ਮਾਰਕੀਟ ਹੋਵੇ। ਕਿਸਾਨ ਛੋਲੇ ਲਾ ਤਾਂ ਲਵੇ ਮਿਹਨਤ ਕਰਕੇ, ਝੋਨਾ ਛੱਡ ਵੀ ਦੇਵੇਗਾ ਉਹ, ਜ਼ਮੀਨ ਨੂੰ ਤਿਆਰ ਹੋਣ ਨੂੰ ਵੀ ਦੋ ਸਾਲ ਦਾ ਸਮਾਂ ਲੱਗ ਜਾਏਗਾ ਦੁਬਾਰਾ ਤੋਂ ਮੁੜ ਕੇ ਆਪਣੇ ਰੌਂ ਦੇ ਵਿੱਚ ਆਉਣ ਦੇ ਲਈ। ਝੋਨਾ ਕਿਸਾਨ ਝੋਨਾ ਛੱਡਣ ਨੂੰ ਤਿਆਰ ਬੈਠਾ, ਪਰ ਜਿਹੜੀ ਫਸਲ ਉਹ ਬੀਜ ਕੇ ਲੈ ਕੇ ਜਾਂਦਾ ਬਦਲਵੀਂ ਫਸਲ ਦੇ ਰੂਪ ਦੇ ਵਿੱਚ ਜਾਂ ਖੇਤੀ ਵਿਭਿੰਨਤਾ ਦੇ ਰੂਪ ਦੇ ਵਿੱਚ, ਉਸ ਦੀ ਅੱਗੇ ਜਾ ਕੇ ਮੰਡੀਕਰਨ ਹੀ ਨਹੀਂ ਹੋ ਪਾਉਂਦਾ। ਉਹ ਅੱਗੇ ਆੜ੍ਹਤੀਏ ਕੋਲ ਜਾਂ ਸਰਕਾਰ ਕੋਲ ਸਹੀ ਤੈਅ ਭਾਅ ਦੇ ਉੱਤੇ ਵਿਕ ਹੀ ਨਹੀਂ ਪਾਉਂਦੀ ਤੇ ਕਿਸਾਨ ਨੂੰ ਨਿਰਾਸ਼ ਹੋਣਾ ਪੈਂਦਾ। ਆਪਾਂ ਵੇਖਿਆ ਹੀ ਹੈ ਜਿਸ ਤਰੀਕੇ ਨਾਲ ਜੋਸ਼ਨ ਸਾਹਿਬ ਨੇ ਵੀ ਦੱਸਿਆ ਕਿ ਦੁਆਬਾ ਖੇਤਰ ਦੇ ਵਿੱਚ ਕਿੰਨੀ ਵਾਰੀ ਇਹ ਘਟਨਾ ਵਾਪਰੀ ਕਿ ਦੁਆਬੇ ਦੇ ਵਿੱਚ ਜਿਹੜਾ ਆਲੂ ਹੈ ਉਹ ਆਲੂ ਸੜਕਾਂ ਤੇ ਰੁਲਦਾ ਫਿਰਦਾ ਆਪਾਂ ਵੇਖਿਆ, ਟਮਾਟਰ ਰੁਲਦੇ ਹੋਏ ਵੇਖੇ ਨੇ, ਹੋਰ ਕਿੰਨੀਆਂ ਸਬਜ਼ੀਆਂ ਜਿਨ੍ਹਾਂ ਦਾ ਭਾਅ ਪੰਜਾਹ ਪੈਸੇ ਪ੍ਰਤੀ ਕਿਲੋ ਵੀ ਕਿਸਾਨ ਦੇ ਪੱਲੇ ਨਹੀਂ ਪੈਂਦਾ ਹੈ। ਲਾਗਤ ਤਾਂ ਬਹੁਤ ਦੂਰ ਦੀ ਗੱਲ ਹੈ, ਖਰਚੇ ਨਿਕਲਣੇ ਤਾਂ ਬਹੁਤ ਦੂਰ ਦੀ ਗੱਲ ਨੇ, ਸਾਰਾ ਕੁਝ ਕਰਕੇ ਪੰਜਾਹ ਪੈਸੇ ਪ੍ਰਤੀ ਕਿਲੋ ਵੀ ਕਿਸਾਨ ਦੀ ਜੇਬ ਦੇ ਵਿੱਚ ਨਹੀਂ ਜਾਂਦਾ ਹੈ। ਤਾਂ ਇਹ ਹਾਲਾਤ ਨੇ। ਆਮ ਜਿਹੜੇ ਆਪਾਂ ਖਰੀਦਦਾਰ ਲੋਕ ਹਾਂ, ਆਮ ਜਿਹੜੇ ਆਪਾਂ ਵਿਅਕਤੀ ਹਾਂ, ਆਓ ਆਪਾਂ ਵੀ ਸਾਰੇ ਹੰਬਲਾ ਮਾਰੀਏ। ਇਹ ਇਹ ਖੇਤੀ ਦਾ ਜ਼ਿੰਮਾ ਮੰਨ ਲਿਆ ਕਿਸਾਨ ਕੋਲ ਆਇਆ, ਪਰ ਇਹ ਜ਼ਮੀਨ ਤਾਂ ਸਾਡੀ ਸਾਰਿਆਂ ਦੀ ਸਾਂਝੀ ਹੈ ਨਾ, ਇਹ ਕੁਦਰਤ ਤਾਂ ਸਾਡੀ ਸਾਰਿਆਂ ਦੀ ਸਾਂਝੀ ਹੈ।